ਮੈਂ ਅੱਕ ਗਿਆ ਦੁਨੀਆ ਦੇ ਤਾਨਿਆਂ ਤੋਂ। ਪੈਲੀ ਵੀ ਇੱਥੋਂ ਜਾਂਦੀ ਰਹੀ ਆ ਤੇ ਲੋਕੀ ਘਰ ਫੇਰੇ ਮਰ ਜਾਂਦੇ ਪੈਸੇ ਲੈਣ ਵਾਲੇ। ਹੁਣ ਇੱਕੋ ਇੱਕ ਹੱਲ ਵਾ।
ਵੀ ਆਪਣੇ ਆਪ ਨੂੰ ਖਤਮ ਕਰ ਲਾਂ। ਇਹੋ ਕਿਤੇ ਰੁਪਿੰਦਰ ਹੁਣਾਂ ਨੇ ਹਿਸਾਬ ਨਾਲ ਖਰਚੇ ਕੀਤੇ ਹੁੰਦੇ ਤੇ ਸਾਡੇ ਸਿਰ ਕਰਜ਼ਾ ਨਾ ਹੀ ਚੜਦਾ।
ਜਿਹੜਾ ਹਿਸਾਬ ਇਹਨਾਂ ਨੇ ਫੜਿਆ ਨਾ, ਮੈਨੂੰ ਲੱਗਦਾ ਵਾ ਵੀ ਪੈਲੀ ਨੂੰ ਹੱਥ ਲੱਗਾ ਹੀ ਖੜਾ ਵਾ।
ਨੌਵਾਂ ਨੂੰ ਚੁੱਕਣਾ ਚੱਕਣਾ ਦੇ ਕੇ ਰੱਖ, ਪੈਲੀ ਇਹਨਾਂ ਵੇਚਣੀ ਹੀ ਵੇਚਣੀ ਆ ਜਦੋਂ ਖਰਚਾ ਨਾ ਪੂਰਾ ਹੋਇਆ ਤੇ।
ਮੈਨੂੰ ਆਵਾਜ਼ ਨਹੀਂ ਸੀ ਸੁਣੀ, ਬਹਿ ਜਾਓ।
ਤੇ ਰੋਟੀ ਨਹੀਂ ਬਣਾਈ ਤੁਸੀਂ? ਖਾਣੀ ਨਹੀਂ ਰੋਟੀ?
ਮੰਮੀ, ਮੈਂ ਤੇ ਆਪ ਸਵੇਰ ਦੀ ਰੋਟੀ ਢੀਕਣ ਡਈ ਆ। ਨਾਲੇ ਨਾ ਰੁਪਿੰਦਰ ਦੀ ਵਾਰੀ ਆ ਅੱਜ ਰੋਟੀ ਬਣਾਉਣ ਦੀ, ਉਹਨੂੰ ਜਾ ਕੇ ਕਹੋ। ਮੈਨੂੰ ਕੀ ਕਹਿਣ ਡੇ ਆ? ਮੇਰਾ ਕੰਮ ਹੀ ਸਫਾਈ ਦਾ, ਉਹ ਮੈਂ ਕਰ ਦਿੱਤੀ ਆ ਸਫਾਈ।
ਮੰਮੀ ਜੀ, ਰੋਟੀ ਤੇ ਪਕਾਉਣੀ ਸੀ, ਪਰ ਇਹ ਵਾ ਉਹਨੇ ਚੱਜ ਨਾਲ ਸਫਾਈ ਕਿਉਂ ਨਹੀਂ ਕੀਤੀ ਹੈਗੀ? ਸਾਰਾ ਖਲਾਰਾ ਉਦਾਂ ਹੀ ਪਿਆ ਵਾ।
ਕੋਈ ਗੱਲ ਨਹੀਂ ਮੰਮੀ, ਤੁਸੀਂ ਕਿਉਂ ਫਿਕਰ ਕਰਦੇ ਜੀ? ਮੈਂ ਇਹਨਾਂ ਨੂੰ ਹੁਣੇ ਪੁੱਛਣੀ ਆ ਨਾ, ਇਹ ਕਿੱਦਾਂ ਅੰਦਰ ਵੜੀਆਂ ਵਾ ਦੋਵੇਂ ਜਾਣੀਆਂ।
ਮੇਰੀ ਗੱਲ ਸੁਣ, ਮੁੜ ਕੇ ਕਲਾ ਪੈਂਦੀ ਆ।